10,000 ਚੱਲੀ ਆ ਔਰਾ। ਇਹ ਵੀ ਪੈਟਰੋਲ ਪਲੱਸ ਸੀਐਨਜੀ ਬਾਈ?
ਇਹ petrol plus company fitted CNG ਹੈ ਜੀ।
ਕੰਪਨੀ ਫਿਟਡ ਆ ਗਈ ਬਾਈ।
ਹਾਂਜੀ
ਗੱਡੀ ਦਾ ਇੰਟੀਰੀਅਰ ਘੈਂਟ ਹੈਗਾ, ਸਾਫ ਸੁਥਰੀ ਕਾਰ ਹੈਗੀ।
ਹਾਂਜੀ ਹਾਂਜੀ,
16, ਸੌਰੀ 16 ਮਾਡਲ ਬਾਈ, 2.5 ਲੱਖ ਰੁਪਏ ਦੀ ਵੀਰੇ ਲੈ ਜਾਓ ਗੱਡੀ। ਕਿਸੇ ਵੀਰ ਨੇ ਕੰਮ ਸਟਾਰਟ ਕਰਨਾ, ਆਓ ਬਾਈ, ਠੀਕ ਹੈ। ਇਹਦੇ ਤੇ ਲੋਨ ਹੋ ਜਾਊਗਾ?
ਬਿਲਕੁਲ ਵੀਰ ਜੀ।
ਲੈ ਮਿੱਤਰੋ, ਇਹਦੇ ਤੇ ਲੋਨ ਹੋ ਜਾਊਗਾ, ਆਪਦਾ ਕੰਮ ਸਟਾਰਟ ਕਰੋ ਬਾਈ। ਹਾਂ ਲੈ ਮਿੱਤਰੋ, 18,000 ਦੀ ਕਿਸ਼ਤ ਆ ਬਾਈ।
ਹਾਂਜੀ, ਬਿਲਕੁਲ ਜੀ।
18,000 ਦੀ ਕਿਸ਼ਤ ਆ ਵੀਰੇ, 35 ਕਿਸ਼ਤਾਂ ਨੇ, 5 ਲੱਖ ਰੁਪਏ ਭਰ ਕੇ ਮਿਲ ਜੂ ਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਬਾਕੀ ਵੀਰੇ ਘੈਂਟ ਕਾਰ ਆ ਗਈ, ਸਾਫ ਸੁਥਰੀ ਕਾਰ ਆ ਗਈ, ਜੈਨੂਨ ਵੀਰੇ ਪੇਂਟ ਦੀ ਹੈਗੀ। ਘਰ ਦੇ ਵਿੱਚ ਬੇਰੁਜ਼ਗਾਰ ਬੈਠੇ ਹੋ, ਘਰਦਿਆਂ ਤੇ ਬਾਈ ਬੋਝ ਨਾ ਬਣੋ, ਇੱਕ ਵਾਰ ਵਿਜ਼ਿਟ ਕਰਿਓ ਜਰੂਰ। ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਅੱਜ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਇਆ, ਬਹੁਤ ਧਮਾਕੇਦਾਰ ਬਾਈ ਵੀਡੀਓ ਲੈ ਕੇ ਆਇਆਂਗੇ, ਰੁਜ਼ਗਾਰ ਸੰਬੰਧੀ ਆ ਵੀਰੇ। ਤੁਸੀਂ ਦੇਖ ਰਹੇ ਹੋ ਨਾ, ਪੀਲੀਆਂ ਪਲੇਟਾਂ ਵਾਲੇ ਆਪਣੇ ਕੋਲ ਗੱਡੀਆਂ ਇਸ ਟਾਈਮ ਖੜੀਆਂ ਨੇਗੀਆਂ। ਤੇ ਬਾਈ ਜੀ ਪਹਿਲਾਂ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਵਧੀਆ ਜੀ।
ਠੀਕ ਠਾਕ, ਵਧੀਆ। ਤੇ ਬਾਈ ਆਪਣਾ ਤਾਂ ਪਹਿਲਾਂ ਐਡਰੈਸ ਲਿਖਾਓ, ਸ਼ਾਪ ਦਾ ਨੇਮ ਕੀ ਆ ਦੱਸੋ ਜੀ।
ਹਾਂਜੀ ਬਈ, ਆਪਣਾ 77 ਸੈਕਟਰ ਮੋਹਾਲੀ ਹੈ ਜੀ, 1086 ਹਾਊਸ ਨੰਬਰ ਆ, SIDHU CAR BAZAR ਆ ਜੀ।
ਠੀਕ ਹੈ। ਤੇ ਬਾਈ ਆਪਣੇ ਕੋਲ ਜਿੰਨੇ ਵੀ ਇਹ ਗੱਡੀਆਂ ਨੇ, ਸਾਰੇ ਪੀਲੀ ਪਲੇਟ ਵਾਲੇ ਨੇ ਨਾ ਵੀਰੇ?
ਹਾਂਜੀ ਹਾਂਜੀ, ਪੀਲੀ ਪਲੇਟ ਟੈਕਸੀ ਗੱਡੀਆਂ ਮਿਲਦੀਆਂ ਜੀ ਸਾਰੀਆਂ, ਟੈਕਸੀ ਨੰਬਰ।
ਠੀਕ ਹੈ। ਲੈ ਮਿੱਤਰੋ ਆਓ ਬਾਈ, ਠੀਕ ਹੈ, ਲੋਨ ਫੈਸਿਲਿਟੀ ਵੀ ਹੈਗੀ ਹੈਗੀ। ਘਰੇ ਵਿਹਲੇ ਨਾ ਬੈਠੋ, ਗੱਡੀਆਂ ਚਲਾਓ, ਕਿਸ਼ਤਾਂ ਭਰੋ, ਆਪਦਾ ਵੀਰੇ ਰੁਜ਼ਗਾਰ ਤੋਰੋ। ਤੇ ਬਾਈ ਜਿੰਨੀਆਂ ਵੀ ਆਪਣੇ ਕੋਲ ਗੱਡੀਆਂ, ਨਾਨ ਐਕਸੀਡੈਂਟ ਦੀ ਗਾਰੰਟੀ ਹੈਗੀ?
ਹਾਂਜੀ ਹਾਂਜੀ, ਓਕੇ ਹੈ ਜੀ, ਸਾਰਾ ਕੋਈ ਕਾਗਜ਼ ਪੱਤਰ ਕੰਪਲੀਟ ਹੈ ਜੀ।
ਠੀਕ ਹੈ। ਕੋਈ ਕਾਗਜ਼ ਪੱਤਰਾਂ ਦੀ ਵੀਰੇ? ਠੀਕ ਹੈ ਵੀਰੇ, ਗੁੱਸਾ ਨਾ ਕਰੋ, ਇੱਕ ਮੈਂ ਗੱਲ ਜ਼ਰੂਰ ਕਹੂੰਗਾ ਵੀ ਕਿਤੇ ਇਹ ਤਾਂ ਨਹੀਂ ਹੈਗਾ ਵੀ ਪੂਰੀਆਂ ਗੱਡੀਆਂ ਦੱਬ ਦੁੱਬ ਕੇ ਫੇਰ ਵੀਰੇ ਵੇਚਣ ਨੂੰ ਤਿਆਰ ਨੇ?
ਨਹੀਂ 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 ਨਹੀਂ, ਸਾਰੀਆਂ ਗੱਡੀਆਂ 18 ਤੋਂ ਉੱਪਰ ਮਿਲਣਗੀਆਂ ਜੀ, ਉੱਚੇ ਮਾਡਲ ਮਿਲਣਗੇ ਗੱਡੀਆਂ ਸਾਰੀਆਂ, ਉੱਚਾ ਮਾਡਲ, ਨੀਵਾਂ ਮਾਡਲ ਕੋਈ।
ਠੀਕ ਹੈ। ਸਰਟੀਫਾਈ ਰਿਪੋਰਟ ਮਿਲੂ ਬਾਈ ਪੂਰੀ?
ਹਾਂ ਜੀ, ਓਕੇ ਗੱਡੀਆਂ ਸਾਰੀਆਂ।
ਠੀਕ ਹੈ। ਲੈ ਮਿੱਤਰੋ, ਸਿੱਧੂ ਕਾਰ ਬਾਜ਼ਾਰ ਤੇ ਖੜੇ ਆਪਾਂ ਇਸ ਟਾਈਮ ਮੋਹਾਲੀ ਵਿੱਚ 70 ਸੈਕਟਰ 'ਚ, ਤੇ ਬਾਈ ਆਪਣੇ ਨਾਲ ਨੇ, ਬਾਕੀ ਸਾਰੀ ਗੱਲਬਾਤ ਕਰਾਂਗੇ ਆਪਾਂ ਵੀਡੀਓ ਦੇ ਵਿੱਚ। ਠੀਕ ਹੈ, ਕਰੀਏ ਵੀਰੇ ਸਟਾਰਟ?
ਹਾਂਜੀ ਹਾਂਜੀ ਹਾਂਜੀ।
ਉੱਥੋਂ ਇੱਕ ਸਾਈਡ ਹੀ ਤੋਂ ਕਰ ਦੇਣਾ ਵੀਰੇ। ਹਾਂਜੀ ਬਾਈ, ਕਿਹੜੀ ਗੱਡੀ ਆ ਗਈ ਆਪਣੇ ਕੋਲ ਇਸ ਟਾਈਮ ਇਹ?
ਬਾਈ ਜੀ ਇਹ 2013 ਮਾਡਲ ਇਨੋਵਾ ਹੈ।
ਠੀਕ ਹੈ ਬਾਈ।
ਠੀਕ ਹੈ ਜੀ, ਕੈਸ਼ 'ਚ ਅਵੇਲੇਬਲ ਹੈ ਆਪਣੇ ਕੋਲੇ, ਨੌਨ ਐਕਸੀਡੈਂਟ ਹੈ ਜੀ, ਬੰਪਰ ਟੂ ਬੰਪਰ ਓਰੀਜਨਲ ਨਹੀਂ ਕਹਿ ਸਕਦੇ, ਇੱਕ ਦੋ ਪੀਸ ਪੇਂਟ ਨੇ ਬਾਈ ਜੀ, ਸੱਚ ਦੱਸਿਆ ਜਾਊਗਾ, ਆਪਾਂ ਝੂਠ ਬੋਲ ਕੇ ਗੱਡੀ ਨਹੀਂ ਦੇਣੀ।
ਓਕੇ। ਹਾਂ, ਠੀਕ ਹੈ ਬਾਈ। ਤੇ ਬਾਈ ਗੱਡੀ ਕਿੰਨੀ ਚੱਲੀ ਆ ਏਜੰਸੀ ਰਿਕਾਰਡ ਨਾਲ?
ਇਹ ਬਾਈ ਜੀ 82,000 ਜੈਨੂਅਨ ਚੱਲੀ ਹੋਈ ਹੈ ਜੀ। ਠੀਕ ਹੈ ਜੀ, ਕੋਈ ਮੀਟਰ ਬੈਕ ਨਹੀਂ ਹੈਗਾ ਜੀ।
ਪੱਕੀ ਗੱਲ ਆ ਬਾਈ?
ਏਜੰਸੀ ਰਿਕਾਰਡ ਨਹੀਂ ਮਿਲੂਗਾ ਜੀ, ਕਿਉਂਕਿ ਕੋਈ ਵੀ ਡਰਾਈਵਰ 3 ਜਾਂ 4 ਸਰਵਿਸ ਏਜੰਸੀ ਚੋਂ ਕਰਾਉਂਦਾ, ਬਾਕੀ ਨਹੀਂ ਕਰਾਉਂਦਾ ਹੈਗਾ ਬਾਹਰੋਂ।
ਠੀਕ ਹੈ ਜੀ।
ਪਰ ਬੰਦੇ ਦੇ ਸਿੰਗਲ ਹੈਂਡ ਤੇ ਜੈਨੂਅਨ ਗੱਡੀ ਚੱਲੀ ਹੋਈ ਹੈ ਜੀ, ਫਸਟ ਓਨਰ ਹੈ ਜੀ।
ਫਸਟ ਓਨਰ ਹੈ। ਲੈ ਮਿੱਤਰੋ, ਫਸਟ ਓਨਰ ਆ ਵੀਰੇ।
ਹਾਂਜੀ ਬਾਈ ਜੀ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ।
ਇੰਜਨ ਗੇਅਰ ਦੀ ਕਿੰਨੀ ਕੁ ਨਵੀਂ ਕਾਰ ਹੈ? ਓਕੇ।
ਡਬਲ ਏਸੀ ਲੱਗਿਆ ਹੋਇਆ, ਇੱਕ ਸਿੰਗਲ ਏਸੀ ਬੰਦੇ ਨੇ ਬਾਅਦ ਚ ਲਵਾਇਆ ਹੋਇਆ ਜੀ।
ਅੱਛਾ, ਠੀਕ ਹੈ।
ਵੈਸੇ ਸਿੰਗਲ ਏਸੀ ਆਉਂਦਾ ਇਹ 'ਚ ਡਬਲ ਏਸੀ ਲੱਗਿਆ ਹੋਇਆ।
ਓਕੇ।
ਹਾਂਜੀ, ਨੌਨ ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੈ ਬਾਈ ਜੀ।
ਨਾਨ ਐਕਸੀਡੈਂਟ ਦੀ ਗਾਰੰਟੀ ਹੈ ਵੀਰੇ?
ਚੈੱਕ ਕਰਕੇ ਮਕੈਨਿਕ ਨਾਲ ਲੈ ਕੇ ਆਓ ਵੀਰ ਜੀ, ਵਧੀਆ ਚੈੱਕ ਕਰਕੇ ਗੱਡੀ ਲੈ ਕੇ ਜਾਓ।
ਓਕੇ। ਲੈ ਬਈ ਆਹ ਵੀਰ ਦੀ ਗੱਲ ਬਹੁਤ ਘੈਂਟ ਲੱਗੀ। ਆਪਦਾ ਆਓ ਬਾਈ, ਮਕੈਨਿਕ ਲੈ ਕੇ ਆਓ, ਪੂਰੀ ਵੀਰੇ ਤਸੱਲੀ ਕਰਕੇ ਗੱਡੀ ਲੈ ਕੇ ਜਾਏ ਮੇਰਾ ਵੀਰ। ਵੀਰੇ ਰੇਟ ਕਿੰਨਾ ਦਾ?
ਰੇਟ ਬਾਈ ਜੀ ਆਪਾਂ ਜਮਾ ਲਾਸਟ 4.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ।
4.5 ਲੱਖ ਦੀ। ਲੈ ਮਿੱਤਰੋ, 4.5 ਲੱਖ ਦੀ ਮਿਲ ਜੂ ਬਾਈ।
ਬਿਲਕੁਲ ਬਾਈ ਜੀ,
ਲੋਨ ਹੋ ਜੂ ਇਹ ਗੱਡੀ ਤੇ?
ਬਿਲਕੁਲ ਬਾਈ ਜੀ।
ਕਿੰਨੇ ਭਰ ਕੇ ਹੋ ਜੂ?
ਇਹਦਾ ਲੋਨ ਤੁਸੀਂ ਲੱਖ ਤੋਂ 1.5 ਲੱਖ ਭਰ ਕੇ ਆਪਾਂ ਬਾਕੀ ਸਾਰਾ ਲੋਨ ਕਰਾ ਦਾਂਗੇ।
ਠੀਕ ਹੈ। ਲੈ ਮਿੱਤਰੋ, ਲੱਖ 1.5 ਲੱਖ ਰੁਪਏ ਲਿਓ।
ਠੀਕ ਹੈ, ਜਿਹਦੇ ਕੋਲੇ ਚਲੋ ਲੱਖ 1.5 ਲੱਖ ਤੋਂ ਘੱਟ ਵੀ ਹੈ ਜੀ ਤਾਂ ਕੋਈ ਗੱਲ ਨਹੀਂ, ਲੱਖ 80,000 90,000 ਹੈ ਨਾ ਜੀ, ਵੱਧ ਤੋਂ ਵੱਧ ਜਿੰਨਾ ਆਪਣੀ ਇੰਸ਼ੋਰੈਂਸ ਕੰਪਨੀ ਆਪਣਾ ਫਾਈਨੈਂਸਰ ਲੋਨ ਕਰਦੇ ਆ, ਠੀਕ ਹੈ ਨਾ ਜੀ।
ਠੀਕ ਹੈ। ਜੀ।
ਬਾਕੀ ਜਿਹੜੀ ਪੇਮੈਂਟ ਰਹਿ ਗਈ ਬੰਦਾ ਦੇ ਕੇ ਗੱਡੀ ਲੈ ਕੇ ਜਾਵੇ।
ਠੀਕ ਹੈ, ਜਿਵੇਂ ਮੇਰੇ ਵਰਗੇ ਦਾ ਵੀਰੇ ਸਿਬਲ ਨਹੀਂ ਆਉਂਦਾ ਹੈਗਾ ਫਿਰ?
ਬਾਈ ਜੀ ਤੁਹਾਡੇ ਲਈ ਆਪਾਂ ਰੱਖੀਆਂ ਹੋਈਆਂ ਨੇ ਲੱਗੇ ਲੋਨ ਦੇ ਉੱਤੇ ਗੱਡੀਆਂ। ਮੰਨ ਲਓ ਜਿਹਦਾ ਸਿਬਲ ਡਾਊਨ ਹੈ, ਬੈਂਕ ਬਿਲਕੁਲ ਲੋਨ ਨਹੀਂ ਕਰਦੀ, ਉਹਦੇ ਵਾਸਤੇ ਆਪਾਂ ਲੱਗੇ ਲੋਨ ਤੇ ਹੀ ਗੱਡੀਆਂ ਰੱਖੀਆਂ ਹੋਈਆਂ ਨੇ।
ਅੱਛਾ, ਓਕੇ ਜੀ,
ਉਹ ਡਾਊਨ ਪੇਮੈਂਟ ਦੇ ਕੇ ਗੱਡੀ ਲੈ ਕੇ ਜਾਓ, ਅਗਲੇ ਦਿਨ ਆਪਦਾ ਕੰਮ ਕਰ।
ਓਕੇ, ਠੀਕ ਹੈ। ਲੈ ਮਿੱਤਰੋ, ਜੇ ਤੁਹਾਡਾ ਸਿਬਲ ਸਕੋਰ ਵੀ ਘੱਟ ਹੈਗਾ ਨਾ, ਉਹਦੇ ਲਈ ਵੀ ਫੈਸਿਲਿਟੀ ਬਹੁਤ ਵਧੀਆ ਹੈਗੀ ਬਾਈਆਂ ਕੋਲ, ਠੀਕ ਹੈ।
ਹਾਂਜੀ
ਲੱਗੇ ਲੋਨ ਵਾਲੀ ਵੀਰੇ ਅੱਗੇ ਟ੍ਰਾਂਸਫਰ ਹੋ ਜਾਂਦੀਆਂ ਨੇਗੀਆਂ।
ਹਾਂਜੀ
ਅੱਗੇ ਵੀਰੇ ਇੱਕ ਹੋਰ ਆ ਗਈ ਵੀਰੇ ਇਨੋਵਾ।
ਹਾਂਜੀ, ਇਹ ਇਨੋਵਾ ਆ ਗਈ ਜੀ, ਇਹ 2013 ਮਾਡਲ ਹੈ ਜੀ, PB04 local permit ਹੈ ਜੀ।
ਠੀਕ ਹੈ ਬਾਈ, ਓਕੇ।
ਜੇ ਕਿਸੇ ਬੰਦੇ ਨੇ ਪ੍ਰਾਈਵੇਟ ਕਰਾਉਣੀ ਹੈ ਤਾਂ ਆਪਾਂ ਪ੍ਰਾਈਵੇਟ ਵੀ ਕਰਵਾ ਦਾਂਗੇ ਜੀ।
ਪ੍ਰਾਈਵੇਟ ਵੀ ਹੋ ਜੂ ਵੀਰੇ?
ਇਹ ਹੋ ਜੂਗੀ ਪ੍ਰਾਈਵੇਟ, ਘਰੇ ਰੱਖਣੀ ਹੈ ਜੀ, ਇਹ ਘਰੇ ਵੀ ਰੱਖੀ ਜਾਊਗੀ, ਠੀਕ ਹੈ ਜੀ।
ਠੀਕ ਹੈ।
ਇਹ ਵੀ ਆਪਾਂ ਸੇਮ ਰੇਟ ਦੇ ਵਿੱਚ ਦੇ ਦਾਂਗੇ।
ਇਹ ਇੰਜਨ ਗੇਅਰ ਦੀ ਕਿਵੇਂ ਵੀਰੇ ਗੱਡੀ ਇਹ?
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ ਗੱਡੀ।
ਲੈ ਮਿੱਤਰੋ, ਅੰਦਰੋਂ ਚੈੱਕ ਕਰੋ ਗੱਡੀ, ਸਾਫ ਸੁਥਰੀ ਗੱਡੀ ਆ, LED ਵਗੈਰਾ ਲੱਗੀ ਹੋਈ ਆ। ਤੇ ਵੀਰੇ ਕਿੰਨੀ ਕੁ ਚੱਲੀ ਹੋਈ ਗੱਡੀ ਆ ਇਹ?
ਇਹ ਬਾਈ ਜੀ 1,20,000 ਚੱਲੀ ਹੋਈ ਹੈ, ਜੈਨੂਅਨ ਮੀਟਰ, ਕੋਈ ਮੀਟਰ ਬੈਕ ਨਹੀਂ ਜੀ, ਸਿੰਗਲ ਹੈਂਡ ਚੱਲੀ ਹੋਈ ਹੈ ਗੱਡੀ।
ਜੈਨੂਅਨ ਚੱਲੀ ਹੈ ਬਾਈ?
ਚੈੱਕ ਕਰਕੇ ਮਕੈਨਿਕ ਨਾਲ ਲੈ ਕੇ ਆਓ ਵੀਰ ਜੀ, ਮੈਂ ਪਹਿਲਾਂ ਵੀ ਕਿਹਾ ਮਕੈਨਿਕ ਨਾਲ ਹੀ ਆਉਣਾ ਚਾਹੀਦਾ, ਕਿਉਂਕਿ ਵੀਰ ਜੀ ਮਸ਼ੀਨਰੀ ਦਾ ਹਨਾ ਜੀ ਪਤਾ ਨਹੀਂ ਹੁੰਦਾ।
ਠੀਕ ਹੈ, ਓਕੇ। ਪਤਾ ਨਹੀਂ ਹੈਗਾ ਕੁਛ। ਠੀਕ ਹੈ, ਓਕੇ।
ਆਪਦਾ ਤਸੱਲੀ ਕਰਕੇ ਲੈ ਕੇ ਜਾਓ ਜੀ, ਮੈਂ ਨਹੀਂ ਚਾਹੁੰਦਾ ਗੱਲਾਂ ਦੇ ਸਿਰ ਤੇ ਲੈ ਕੇ ਜਾਓ।
ਇਹਦੇ ਪਰਮਿਟ ਵਗੈਰਾ ਪੂਰੇ ਨੇ ਵੀਰੇ ਸਾਰੇ?
ਸਾਰੇ ਪਰਮਿਟ ਓਕੇ ਹੈ ਜੀ, ਫਰੈਸ਼ ਪਰਮਿਟ ਚੱਕ ਕੇ ਦੇਵਾਂਗੇ PB04 ਜਿਹੜੇ ਹੁਣ ਆਪਾਂ ਹਜੇ ਬੰਦੇ ਨੇ ਕਰਵਾਈ ਸੀ ਇਹ COMERCIAL, ਪਹਿਲਾਂ ਪ੍ਰਾਈਵੇਟ ਚੱਲੀ ਹੋਈ ਗੱਡੀ।
ਓਕੇ, ਠੀਕ ਹੈ, ਓਕੇ। ਪ੍ਰਾਈਵੇਟ ਚੱਲੀ ਹੋਈ ਹੈ ਨਾ?
ਹਾਂਜੀ ਹਾਂਜੀ, ਇਹਦਾ ਵੀ ਸੇਮ ਰੇਟ ਦੇ ਵਿੱਚ ਦੇ ਦਾਂਗੇ।
ਠੀਕ ਹੈ। ਫਿਰ ਇਹਦਾ ਕੀ ਰੇਟ ਆਗਾ?
ਵੈਸੇ 5 ਲੱਖ ਰੁਪਇਆ ਡਿਮਾਂਡ ਹੈ ਜੀ, ਕੋਈ ਗੱਲ ਨਹੀਂ, ਆਪਾਂ ਸੇਮ ਰੇਟ ਤੇ ਤੁਹਾਡੀ ਵੀਡੀਓ ਜਿਹੜਾ ਬੰਦਾ ਸ਼ੇਅਰ ਕਰੂਗਾ ਜੀ, ਆਪਾਂ ਸੇਮ ਰੇਟ ਤੇ ਦੇ ਦਾਂਗੇ।
4.5 ਲੱਖ ਦੀ। ਲਓ ਜੀ ਮਿੱਤਰੋ, ਬਾਈ ਸੇਮ ਰੇਟ ਤੇ ਗੱਡੀ ਮਿਲ ਜੂ, 4.5 ਲੱਖ ਦੀ ਮਿਲ ਜੂਗੀ। 1.5 ਲੱਖ ਰੁਪਏ ਲੈ ਆਓ।
ਸ਼ੇਅਰ ਦਾ ਸਕਰੀਨਸ਼ਾਟ ਜ਼ਰੂਰ ਦਿਖਾਉਣਾ ਬਾਈ।
ਠੀਕ ਹੈ, 1.5 ਲੱਖ ਰੁਪਏ ਲੈ ਆਓ, ਗੱਡੀ ਲੈ ਜਾਓ, ਫੈਸਿਲਿਟੀ ਵੀਰੇ ਪੂਰੀ ਹੈਗੀ ਲੋਨ ਵਗੈਰਾ ਦੀ। ਅੱਗੇ ਵੀਰੇ ਆਰਟਿਗਾ ਆ ਗਈ ਆਪਣੇ ਕੋਲ ਜੀ।
ਹਾਂਜੀ, ਇਹ ਆਰਟਿਕਾ 2022 ਮਾਡਲ ਹੈ ਜੀ, 6ਵੇਂ ਮਹੀਨੇ ਚ ਰਜਿਸਟ੍ਰੇਸ਼ਨ ਹੈ ਜੀ, ਸਿੰਗਲ ਹੈਂਡ ਚੱਲੀ ਹੈ ਜੀ, 1,25,000 ਏਜੰਸੀ ਰਿਕਾਰਡ ਚੱਲੀ ਹੋਈ ਹੈ ਜੀ।
ਠੀਕ ਹੈ ਬਾਈ, ਓਕੇ ਓਕੇ। ਏਜੰਸੀ ਰਿਕਾਰਡ ਚੱਲੀ ਆ।
ਔਰ ਲੱਗੇ ਲੋਨ ਤੇ ਵੀਰ ਜੀ, ਜਿਹਦਾ ਨਹੀਂ ਲੋਨ ਹੁੰਦਾ, ਜਿਨ੍ਹਾਂ ਨੇ ਕੰਮ ਕਰਨਾ, ਕਿਉਂਕਿ ਇੱਥੇ ਬਾਈ ਜੀ 7 ਫੇਸ ਇੰਡਸਟਰੀ ਏਰੀਆ 'ਚ ਗੱਡੀਆਂ ਪੈਂਦੀਆਂ ਨੇ, ਬੰਦਾ ਆਰਾਮ ਨਾਲ 40-50 ਹਜ਼ਾਰ ਮਹੀਨੇ ਦਾ ਕਮਾ ਰਿਹਾ, ਉੱਥੇ ਗੱਡੀ ਲੱਗ ਸਕਦੀ ਹੈ ਵੀ ਜੀ ਆਰਾਮ ਨਾਲ।
ਓਕੇ, ਕਮਾ ਰਿਹਾ ਜੀ। ਠੀਕ ਹੈ,
ਵਧੀਆ ਕਿਸ਼ਤ ਨਿਕਲੂ, 18,000 ਦੀ ਕਿਸ਼ਤ ਹੈ ਜੀ ਇਹਦੀ, ਠੀਕ ਹੈ ਜੀ।
ਓਕੇ।
5 ਲੱਖ ਰੁਪਇਆ ਡਿਮਾਂਡ ਆ, 4.5 ਲੱਖ ਰੁਪਏ 'ਚ ਆਪਾਂ ਗੱਡੀ ਦੇ ਦਾਂਗੇ। ਬਾਕੀ ਕਿਸ਼ਤਾਂ ਨੇ ਜੀ, ਮਤਲਬ ਇਹਦੀਆਂ 35 ਕਿਸ਼ਤਾਂ ਨੇ ਜੀ, 18,000 ਦੀ ਕਿਸ਼ਤ।
5 ਲੱਖ ਦੀ ਡਿਮਾਂਡ ਆ, ਬਾਕੀ ਕਿਸ਼ਤਾਂ। ਓਕੇ, 18,000 ਦੀ ਕਿਸ਼ਤਾਂ, 35 ਕਿਸ਼ਤਾਂ ਨੇ।
ਹਾਂਜੀ ਹਾਂਜੀ, ਡਾਊਨ ਪੇਮੈਂਟ ਦੇ ਕੇ ਅਗਲੇ ਦਿਨ ਹੀ ਬੰਦਾ ਕੰਮ ਤੇ ਲਾ ਸਕਦਾ।
ਠੀਕ ਆ। ਲੈ ਮਿੱਤਰੋ ਬਾਈ ਘੈਂਟ ਮੌਕਾ ਗਾ, ਚੱਕ ਲਓ ਮੇਰਾ ਵੀਰ, 5 ਲੱਖ ਰੁਪਏ ਭਰਿਓ।
ਔਰ ਬਾਈ ਜੀ LCD system, carrier bag ਜਿਹੜਾ ਡੰਡਾ ਲੱਗਿਆ ਹੁੰਦਾ, ਉਹ ਬੰਦੇ ਨੇ ਬੜੀ ਸ਼ੌਂਕ ਨਾਲ ਤਿਆਰ ਕਰਕੇ ਰੱਖੀ ਹੋਈ ਸੀ ਗੱਡੀ।
ਓਕੇ, ਠੀਕ ਹੈ। ਲੈ ਮਿੱਤਰੋ, 18,000 ਦੀ ਕਿਸ਼ਤ ਆ ਬਾਈ, 18,000 ਦੀ ਕਿਸ਼ਤ ਆ ਵੀਰੇ, 35 ਕਿਸ਼ਤਾਂ ਨੇ, 5 ਲੱਖ ਰੁਪਏ ਭਰ ਕੇ ਮਿਲ ਜੂ ਨਾ ਵੀਰੇ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਬਾਕੀ ਵੀਰੇ ਘੈਂਟ ਕਾਰ ਆ ਗਈ, ਸਾਫ ਸੁਥਰੀ ਕਾਰ ਆ ਗਈ, ਜੈਨੂਅਨ ਵੀਰੇ ਪੇਂਟ ਦੀ ਹੈਗੀ ਕਾਰ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਵੀਰੇ ਆ ਗਈ ਆਪਣੇ ਕੋਲ ਇਹ ਇਟੋਸ।
ਇਹ ਅਟਿਓਸ ਆ ਗਈ ਜੀ, ਇਹ 2016 ਮਾਡਲ ਹੈ ਜੀ, ਡੀਜ਼ਲ ਦੀ ਕਾਰ ਹੈ ਜੀ, ਵਧੀਆ ਸਿੰਗਲ ਹੈਂਡ ਚੱਲੀ ਹੋਈ ਹੈ ਜੀ।
ਹਾਂਜੀ ਵੀਰੇ, ਓਕੇ, ਠੀਕ ਹੈ,
ਤੇ ਬੰਦਾ ਮਕੈਨਿਕ ਨਾਲ ਲੈ ਕੇ ਆਵੇ, ਚੈੱਕ ਕਰਵਾ ਕੇ, ਜੋ ਕੋਈ ਕਮੀ ਪੇਸ਼ੀ ਹੋਊਗੀ ਜੀ, ਕਿਉਂਕਿ ਦੇਖੋ ਪੁਰਾਣੀ ਹੈ ਹਨਾ ਜੀ, ਚੱਲ ਰਹੀ ਹੈ, COMERCIAL ਗੱਡੀਆਂ ਜ਼ਿਆਦਾਤਰ ਸਭ ਨੂੰ ਪਤਾ ਹੁੰਦਾ ਜੀ, ਚੱਲੀ ਹੁੰਦੀਆਂ ਨੇ, ਕੋਈ ਕਮੀ ਪੇਸ਼ੀ ਹੋਊ ਜੀ ਆਪਾਂ ਕਢਵਾ ਕੇ ਦੇਵਾਂਗੇ ਇਹਦੇ ਚੋਂ।
ਠੀਕ ਹੈ, ਹਾਂਜੀ, ਓਕੇ। ਇਹ ਕਿੰਨੀ ਕੁ ਜੈਨੂਅਨ ਕਿੰਨੀ ਕੁ ਚੱਲੀ ਹੋਈ ਹੈ?
ਇਹ 2.5 ਲੱਖ ਰੁਪਏ ਦੇ ਦਾਂਗੇ, ਸਭ ਤੋਂ ਘੱਟ ਰੇਟ 'ਚ ਹੈ ਜੀ।
ਠੀਕ ਹੈ।
ਇਹਨੂੰ ਵੀ ਬੰਦਾ ਘਰੇ ਰੱਖ ਸਕਦਾ ਜੀ, NOC ਕਟਾ ਕੇ ਦੇ ਦਾਂਗੇ, ਆਪਦਾ ਨੰਬਰ ਲਵਾ ਲਓ।
ਲੈ ਮਿੱਤਰੋ, 2.5 ਲੱਖ ਰੁਪਏ ਦੀ ਇਟਿਓਸ ਲੈਣੀ ਹੈ ਕਿਸੇ ਵੀਰ ਨੇ, 2014 ਮਾਡਲ, 14 ਮਾਡਲ ਆ ਬਈ, 16, ਸੌਰੀ 16 ਮਾਡਲ ਬਾਈ, 2.5 ਲੱਖ ਰੁਪਏ ਦੀ ਵੀਰੇ ਲੈ ਜਾਓ ਗੱਡੀ।
ਹਾਂਜੀ 16 ਜੀ। ਹਾਂਜੀ
ਕਿਸੇ ਵੀਰ ਨੇ ਕੰਮ ਸਟਾਰਟ ਕਰਨਾ, ਆਓ ਬਈ, ਠੀਕ ਹੈ। ਇਹਦੇ ਤੇ ਲੋਨ ਹੋ ਜਾਊਗਾ?
ਬਿਲਕੁਲ ਵੀਰ ਜੀ।
ਲੈ ਮਿੱਤਰੋ, ਇਹਦੇ ਤੇ ਲੋਨ ਹੋ ਜਾਊਗਾ, ਆਪਦਾ ਕੰਮ ਸਟਾਰਟ ਕਰੋ ਬਈ, ਹਾਂ ਨਜ਼ਾਰੇ ਲਓ।
ਜਿਸ ਦੀ ਅੱਜ ਵੀਰੇ ਅੱਜ ਦੇ ਟਾਈਮ ਦੇ ਵਿੱਚ ਵੇਟਿੰਗ ਬਹੁਤ ਜ਼ਿਆਦਾ ਚੱਲ ਰਹੀ ਹੈ ਨਾ ਵੀਰੇ?
ਬਿਲਕੁਲ ਬਾਈ ਜੀ, 6-6 ਮਹੀਨਿਆਂ ਦੀ ਵੇਟਿੰਗ ਚੱਲ ਰਹੀ ਹੈ।
ਠੀਕ ਹੈ
ਬੰਦੇ ਪੈਸੇ ਭਰਦੇ ਆ, 6-6 ਮਹੀਨੇ ਵੇਟ ਕਰ ਰਹੇ ਆ, ਫਿਰ ਗੱਡੀ ਦੇ ਰਹੀ ਹੈ ਏਜੰਸੀ।
ਬਈ, ਇਹ ਤਾਂ ਫਿਰ ਚੱਲੀ ਬਹੁਤ ਘੱਟ ਹੋਣੀ ਆ ਇਹ।
ਬਿਲਕੁਲ ਬਾਈ ਜੀ, ਸਿਰਫ 10,000 ਜੈਨੂਅਨ, ਤੁਸੀਂ ਮੀਟਰ ਚੈੱਕ ਕਰ ਸਕਦੇ ਹੋ ਬਾਈ ਜੀ, 10,000 ਕਿਲੋਮੀਟਰ ਚੱਲੀ ਹੈ।
10,000 ਚੱਲੀ ਆ ਬਾਈ, ਝੂਠ ਤਾਂ ਨਹੀਂ ਬੋਲਦੇ ਹੈਗੇ ਆਪਾਂ?
ਬਿਲਕੁਲ ਨਹੀਂ ਬਾਈ, ਚਾਬੀ ਲਾਓ, ਮੀਟਰ ਚੈੱਕ ਕਰਾਓ।
ਏਜੰਸੀ ਰਿਕਾਰਡ ਚੈੱਕ ਕਰਾਵਾਂਗੇ।
ਮੈਂ ਤੁਹਾਨੂੰ ਵੀਰ ਜੀ ਚਾਬੀ ਲਾ ਕੇ ਦਿਖਾਇਓ, ਚਾਬੀ ਮੈਂ ਹੁਣੇ 1 ਮਿੰਟ 'ਚ ਤੁਹਾਨੂੰ ਚੈੱਕ ਕਰਾਉਣਾ।
ਠੀਕ ਹੈ ਬਾਈ, ਚੈੱਕ ਕਰੋ ਗੱਡੀ ਨਵੀਂ ਪਈ ਆ ਜਮੀ ਗੱਡੀ, ਅਨਟੱਚ ਵੀ ਸਕ੍ਰੈਚਲੈਸ ਗੱਡੀ ਆ, 10,000 ਬਾਈ ਚੱਲੀ ਹੋਈ ਆ ਜੈਨੂਅਨ।
ਆ ਜਾਓ। 10,478 ਕਿਲੋਮੀਟਰ ਚੱਲੀ ਹੋਈ ਹੈ ਜੈਨੂਅਨ।
ਠੀਕ ਹੈ ਬਾਈ, ਘੈਂਟ ਕਾਰ ਆ ਗਈ, ਸਾਫ ਪਿਆ ਵਧੀਆ ਵੀਰੇ, ਚੈੱਕ ਕਰ ਸਕਦੇ ਹੋ ਤੁਸੀਂ ਨਾ, ਸੀਟ ਸੂਟ ਕਵਰ ਵਧੀਆ ਨੇਗੇ।
ਹਾਂਜੀ, ਬਿਲਕੁਲ ਨਵੀਂ ਕਾਰ ਹੈ ਜੀ।
10,000 ਚੱਲੀ ਹੈਗੀ।
ਟਾਇਰ ਵੀ ਦੇਖ ਲਓ, ਬਿਲਕੁਲ ਨਵੇਂ ਪਏ ਆ ਜਮਾ ਟਾਇਰ, ਸਟਿੱਪਣੀ ਅਨਟੱਚ ਜਮਾ।
ਠੀਕ ਹੈ, ਓਕੇ। ਤੇ ਵੀਰੇ ਇਹ ਸਹੀ ਸਹੀ ਕਿੰਨੇ ਦੀ ਮਿਲ ਜੂਗੀ?
ਇਹ ਬਾਈ ਜੀ 8.5 ਲੱਖ ਰੁਪਏ ਦੀ ਆਪਾਂ ਦੇ ਦਾਂਗੇ ਬੰਦੇ ਕੋਲੇ, ਠੀਕ ਹੈ, ਬੰਦੇ ਕੋਲੇ ਪੇਮੈਂਟ ਘੱਟ ਹੈ ਜੀ, 1.5-2 ਲੱਖ ਰੁਪਏ ਦੇ ਕੇ ਬਾਕੀ ਸਾਰਾ ਲੋਨ ਕਰਾ ਹਾਂਜੀ,
ਓਕੇ ਓਕੇ, ਲੈ ਮਿੱਤਰੋ 8.5 ਲੱਖ ਦੀ ਮਿਲ ਜੂਗੀ, 1.5-2 ਲੱਖ ਰੁਪਏ ਲਿਆਇਓ, ਗੱਡੀ ਲੈ ਜਾਓ, ਬਾਕੀ ਹੋ ਜਾਣਾ ਲੋਨ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਆ ਗਈ ਇੱਧਰ ਵੀਰੇ ਸਲਾਰੀਓ, ਕੀ ਗੱਲਬਾਤ ਵੀਰੇ? ਅੱਛਾ ਇਹ ਪੈਟਰੋਲ ਦਿਖਾਣੇ ਆਪਾਂ ਗੱਡੀਆਂ ਹੁਣ ਇਸ ਟਾਈਮ?
ਇਹ ਬਾਈ ਜੀ ਪੈਟਰੋਲ ਪਲੱਸ CNG ਜੀ, ਕੰਪਨੀ ਫਿਟਡ।
ਓਕੇ, ਕੰਪਨੀ ਫਿੱਟ ਵਾਲਾ।
ਇਹ ਆਪਾਂ ਸਾਰੀ ਏਜੰਸੀ ਫਿਟਡ ਗੱਡੀ ਹੀ ਰੱਖਦੇ ਆ ਜੀ।
ਠੀਕ ਹੈ ਬਾਈ, ਇਹ ਕਿਹੜੀ ਗੱਡੀ ਹੈਗੀ ਬਾਈ?
ਹਾਂਜੀ, ਇਹ ਸਲੈਰੀਓ ਗੱਡੀ ਹੈ ਜੀ, 2023 ਮਾਡਲ ਹੈ, 60,000 ਜੈਨੂਅਨ ਚੱਲੀ ਹੋਈ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ ਜੀ, ਲੱਗੇ ਲੋਨ ਤੇ ਗੱਡੀ ਹੈ ਜੀ।
ਓਕੇ, 23 ਮਾਡਲ। ਓਕੇ ਲਓ ਮਿੱਤਰੋ, ਠੀਕ ਹੈ ਬਾਈ, ਚੈੱਕ ਕਰੋ ਗੱਡੀ ਅੰਦਰੋਂ ਘੈਂਟ ਆ ਗਈ ਵੈਸੇ ਤਾਂ ਇਹਦਾ।
ਡਾਊਨ ਪੇਮੈਂਟ ਦੇ ਕੇ ਬੰਦਾ ਗੱਡੀ ਲੈ ਕੇ ਜਾ ਸਕਦਾ। ਹਾਂਜੀ, ਇਹਦਾ ਵੀ ਤੁਸੀਂ ਮੀਟਰ ਬਾਈ ਜੀ ਦੇਖੋ ਹਨਾ, ਕੱਲ ਨੂੰ ਅਗਲਾ ਕਹਿੰਦਾ ਗੱਲਾਂ ਕਰਦੇ, ਮੀਟਰ ਵੀ ਇਹਦਾ ਵੀ ਚੈੱਕ ਕਰ ਸਕਦੇ।
ਠੀਕ ਹੈ ਬਾਈ, 62,400 ਬਾਈ ਚੱਲੀ ਹੋਈ ਹੈ ਗੱਡੀ, ਘੈਂਟ ਕਾਰ ਆ ਗਈ।
ਹਾਂਜੀ
ਤੇ ਬਾਈ ਲੋਨ ਚੱਲ ਰਿਹਾ ਤੇ?
ਹਾਂਜੀ, ਇਹਦੇ ਤੇ ਲੋਨ ਚੱਲ ਰਿਹਾ ਜੀ।
ਠੀਕ ਹੈ, ਓਕੇ, 16,300 ਦੀ ਕਿਸ਼ਤ ਆ।
ਇਹ 36 ਕਿਸ਼ਤਾਂ ਨੇ ਬਾਈ ਜੀ, 16,300 ਰੁਪਏ ਦੀ ਕਿਸ਼ਤ ਹੈ ਜੀ। ਹਾਂ, ਆਪਾਂ ਇਹ 1,80,000 ਰੁਪਏ ਦੇ ਕੇ ਗੱਡੀ ਬੰਦਾ ਲਿਜਾ ਸਕਦਾ, ਆਪਦਾ ਕੰਮ ਕਰ ਸਕਦਾ, ਅਗਲੇ ਦਿਨ ਤੋਂ ਹੀ ਕੰਮ ਕਰ ਸਕਦਾ, 1 ਘੰਟੇ 'ਚ ਆਪਾਂ ਕੰਮ ਖਤਮ ਕਰਕੇ ਭੇਜ ਦਾਂਗੇ।
ਠੀਕ ਹੈ, ਓਕੇ, ਠੀਕ ਹੈ, 1,80,000 ਦੇਣਾ ਪੈਣਾਗਾ।
ਹਾਂਜੀ ਵੀਰ ਜੀ, ਇਹ 36 ਕਿਸ਼ਤਾਂ ਨੇ ਜੀ, 16,300 ਰੁਪਏ ਦੀ ਕਿਸ਼ਤ ਹੈ ਜੀ।
ਕਿਸ਼ਤਾਂ ਕਿੰਨੀਆਂ? 36। ਕਿੰਨੇ ਹਜ਼ਾਰ ਦੀਆਂ? ਠੀਕ ਹੈ, ਤਾਂ ਮਿੱਤਰੋ ਗੱਲਬਾਤ ਕਰ ਲਿਓ।
ਹਾਂਜੀ,
ਠੀਕ ਹੈ, ਘੈਂਟ ਕਾਰਾਂ ਨੇ ਬਾਈ ਹਨਾ, ਆਓ ਇੱਕ ਵਾਰ ਵਿਜ਼ਿਟ ਕਰੋ, ਉੱਚੇ ਮਾਡਲ ਵਾਲੀਆਂ ਗੱਡੀਆਂ ਹੈਗੀਆਂ ਨੇਗੀਆਂ।
ਕਿਉਂਕਿ ਹਾਂਜੀ
ਇੱਧਰ ਆ ਗਈ ਵੀਰੇ ਆਪਣੇ ਕੋਲ ਹੁੰਡਾਈ ਦੀ, ਕਿਹੜੀ ਆ ਇਹ?
ਇਹ i10 ਹੋਇਆ ਸਹੀ, ਜਿਹੜਾ ਨਵੀਂ ਸ਼ੇਪ ਆਈ ਹੈ ਹੁਣ i10 ਹੁੰਡਾਈ ਵਾਲੇ ਵੱਲੋਂ, ਇਹ ਨਵੀਂ ਸ਼ੇਪ ਹੈ ਜੀ, 2023 model, ਬਿਲਕੁਲ ਜੀ, ਕੰਪਨੀ Fitted ਸੀ ਜੀ।
okay, ਠੀਕ ਹੈ, ਇਹ ਵੀ CNG ਹੈ ਵੀਰੇ, ਪੈਟਰੋਲ ਪਲੱਸ CNG। ਓਕੇ ਬਾਈ, CNG ਹੈ ਇਹ।
ਹਾਂਜੀ ਹਾਂਜੀ,
ਆਲਮੋਸਟ ਜ਼ਿਆਦਾ ਆਪਣੇ ਕੋਲ ਇੱਥੇ ਪੈਟਰੋਲ ਗੱਡੀਆਂ ਤੁਹਾਨੂੰ ਵੀਰੇ ਦੇਖਣ ਨੂੰ ਮਿਲਣਗੀਆਂ। ਕਿੰਨਾ ਮਾਡਲ ਹੈ ਇਹ?
ਇਹ ਬਾਈ ਜੀ 23 ਮਾਡਲ ਹੈ ਜੀ, ਸਾਰੀ ਇਹ ਮੇਰੇ 10 ਕੁ ਮਹੀਨੇ ਪੁਰਾਣੀ ਹੈ।
ਓਕੇ,
ਇਹ ਵੀ ਆਪਣੇ ਲੱਗੇ ਲੋਨ ਦੇ ਉੱਤੇ ਹੀ ਹੈ ਜੀ।
ਠੀਕ ਹੈ, ਇਹ ਵੀ ਲੋਨ ਚੱਲ ਰਿਹਾ ਵੀਰੇ ਹਨਾ।
ਹਾਂਜੀ, ਇਹ ਵੀ ਬੰਦਾ 1,90,000 ਰੁਪਏ ਦੇ ਕੇ ਗੱਡੀ ਲਿਜਾ ਸਕਦਾ ਜੀ।
ਠੀਕ ਹੈ,
NOC ਦੀ ਆਪਣੀ ਜ਼ਿੰਮੇਵਾਰੀ ਹੈ ਬਾਈ ਜੀ, 28 29 30 ਹੁਣੀ ਸਾਈਨ ਕਰਾ ਕੇ ਦੇਵਾਂਗੇ। ਕੱਲ ਨੂੰ ਬੰਦਾ ਕਹਿੰਦਾ ਮੈਂ ਲੋਨ ਭਰੀ ਜਾਂਦਾ, ਮੇਰੀ ਗੱਡੀ ਨਾਮ ਨਹੀਂ ਹੁੰਦੀ, ਆਪਾਂ ਬਾਈ ਜੀ ਗਾਰੰਟੀ ਦਿੰਦੇ ਆ, ਅੱਜ ਹੀ ਸਾਰੀ ਫਾਰਮੈਲਿਟੀ ਪੂਰੀ ਕਰਕੇ ਦੇਵਾਂਗੇ।
ਅੱਛਾ, ਓਕੇ, ਠੀਕ ਹੈ। ਲੈ ਮਿੱਤਰੋ 1,90,000 ਰੁਪਏ ਲੈ ਆਓ, ਗੱਡੀ ਲੈ ਜਾਓ, ਬਾਕੀ ਖਾਣਾ ਲੋਨ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਜ਼ਰੂਰ।
ਠੀਕ ਹੈ ਜੀ। ਹਾਂਜੀ
ਕਿਹੜੀ ਆ ਗਈ ਵੀਰੇ ਡਿਜ਼ਾਇਰ ਆਹ?
ਬਾਈ ਜੀ, HR 55 ਆ ਗਈ। ਜਿਹੜੇ ਬੰਦੇ ਕਹਿੰਦੇ PB01 ਸਾਡੇ ਨਾਮ ਤੇ ਨਹੀਂ ਚੜ੍ਹਦੀ, ਹਰਿਆਣਾ ਦਾ ਸਾਡਾ ਐਡਰੈਸ ਹੈ, ਆਪਾਂ ਉਹਦੇ ਲਈ HR 55 ਗੱਡੀਆਂ ਲੈ ਕੇ ਆਏ ਆ ਜੀ।
ਠੀਕ ਹੈ ਬਾਈ, ਓਕੇ, ਕਿੰਨਾ ਮਾਡਲ ਆ ਬਾਈ ਇਹ?
ਇਹ ਬਾਈ ਜੀ 17 ਮਾਡਲ ਹੈ, ਕੰਪਨੀ ਫਿਟਡ CNG ਜੀ।
ਓਕੇ ਓਕੇ,
17 ਦੇ ਵਿੱਚ ਬਾਈ ਜੀ ਪਿੱਛੇ ਨਹੀਂ ਪੈ ਰਹੀ, ਇਹਦੇ ਅੱਗੇ ਪੈਂਦੀ ਹੈ ਬੋਨਟ ਚੱਕ ਕੇ। ਕੱਲ ਨੂੰ ਬੰਦਾ ਕਹਿੰਦਾ ਕੰਪਨੀ ਫਿਟਡ ਕਰਨੀ ਹੈ, 17 ਚ ਨਹੀਂ ਆਈ ਸੀ, ਇਸ ਕਰਕੇ ਇਹਦੇ ਅੱਗੇ ਹੀ ਪੈਂਦੀ ਹੈ ਬੋਨਟ ਚੱਕ ਕੇ CNG।
ਠੀਕ ਹੈ, ਓਕੇ, ਠੀਕ ਹੈ, ਓਕੇ।
ਠੀਕ ਹੈ ਜੀ। ਹਾਂ, ਇਹ ਕੈਸ਼ 'ਚ ਅਵੇਲੇਬਲ ਹੈ ਜੀ ਆਪਣੇ ਕੋਲੇ। ਇਹ ਆਪਾਂ ਗੱਡੀ 3.5 ਲੱਖ ਰੁਪਏ ਦੇ ਦਾਂਗੇ।
ਕਿੰਨੇ ਦੀ ਮਿਲੂ? 3.5 ਲੱਖ ਦੀ। ਲੋਨ ਵਗੈਰਾ ਹੋ ਜੂ ਇਹਤੇ?
ਬਿਲਕੁਲ ਬਾਈ ਜੀ।
ਲੈ ਮਿੱਤਰੋ ਲੋਨ ਵਗੈਰਾ ਵੀ ਹੋ ਜੂ, 3.5 ਲੱਖ ਦੀ ਗੱਡੀ ਮਿਲ ਜੂਗੀ।
ਠੀਕ ਹੈ, ਕੰਟੈਕਟ ਕਰ ਲਿਓ ਬਾਈਆਂ ਨਾਲ। ਆਹ ਨਵੀਂ ਖੜਾ ਰੱਖਿਆ ਵੀਰੇ, ਕਿੰਨਾ ਮਾਡਲ ਆ ਇਹ?
ਇਹ ਬਾਈ ਜੀ ਔਰਾ ਗੱਡੀ ਹੈ, 2024 ਮਾਡਲ ਹੈ ਜੀ।
24 ਮਾਡਲ ਆ ਇਹ।
ਹਾਂ, ਹਜੇ ਗੱਡੀ ਨੂੰ ਮੈਨੂੰ ਲੱਗਦਾ 3-4 ਮਹੀਨੇ ਹੀ ਹੋਇਆ ਜੀ।
ਅੱਛਾ,
3 ਤੋਂ 4 ਕਿਸ਼ਤਾਂ ਗਈਆਂ, ਲੱਗੇ ਲੋਨ ਤੇ ਗੱਡੀ ਹੈ ਜੀ।
ਲੱਗੇ ਲੋਨ ਤੇ ਗੱਡੀ ਆ।
ਹਾਂਜੀ ਵੀਰ ਜੀ।
ਠੀਕ ਹੈ ਬਾਈ, ਘੈਂਟ ਕਾਰ ਆ ਗਈ।
ਹਾਂ, ਇਹ ਵੀਰ ਜੀ
ਤੇ ਬਾਈ ਅੰਦਰੋਂ ਦਿਖਾ ਦੇ ਗੱਡੀ ਇੱਕ ਵਾਰ, LAKHWINDER ਨੂੰ ਦਿਖਾਈ ਸੋਹਣੇ ਤਰੀਕੇ ਨਾਲ। ਕਿੰਨੀ ਕੁ ਚੱਲੀ ਹੋ ਬਈ ਇਹ?
ਇਹ ਬਾਈ ਜੀ 10,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ ਮਿੱਤਰੋ, 10,000 ਚੱਲੀ ਆ ਬਾਈ।
ਹਾਂਜੀ, ਇਹਦਾ ਵੀ ਤੁਸੀਂ ਮੀਟਰ ਚੈੱਕ ਕਰ ਸਕਦੇ ਹੋ ਬਾਈ ਜੀ।
ਓਕੇ ਮਿੱਤਰੋ, 10,000 ਚੱਲੀ ਆ ਔਰ ਇਹ ਵੀ ਪੈਟਰੋਲ ਪਲੱਸ CNG ਆ ਬਾਈ,
ਹਾਂਜੀ, ਇਹ ਪੈਟਰੋਲ ਪਲੱਸ ਕੰਪਨੀ ਫਿਟਡ CNG ਹੈ ਜੀ।
ਕੰਪਨੀ ਫਿਟਡ ਆ ਗਈ ਬਾਈ।
ਹਾਂਜੀ ਹਾਂਜੀ।
ਗੱਡੀ ਦਾ ਇੰਟੀਰੀਅਰ ਘੈਂਟ ਹੈਗਾ, ਸਾਫ ਸੁਥਰੀ ਕਾਰ ਹੈਗੀ। ਵੀਰੇ ਇਹ ਕਿੰਨੀ ਡਾਊਨ ਪੇਮੈਂਟ ਹੋਊਗੀ ਇਹਦੀ?
ਇਹਦੀ ਬਾਈ ਜੀ ਡਾਊਨ ਪੇਮੈਂਟ ਆਪਾਂ 2.5 ਲੱਖ ਰੁਪਏ ਡਾਊਨ ਪੇਮੈਂਟ ਹੈ ਜੀ, ਬਾਕੀ ਲੋਨ ਲੱਗਿਆ ਹੋਇਆ ਜੀ। ਹਾਂਜੀ ਹਾਂਜੀ।
ਠੀਕ ਹੈ ਮਿੱਤਰੋ, 2.5 ਲੱਖ ਦੀ ਡਾਊਨ ਪੇਮੈਂਟ ਆ, ਬਾਕੀ ਲੋਨ ਤੇ ਹੋ ਜੂ ਗੱਲਬਾਤ, ਨੰਬਰ ਲਵਾ ਕੇ ਦੇਵਾਂਗੇ।
ਔਰ ਆਪਾਂ ਨੰਬਰ ਲਵਾ ਕੇ ਦੇਵਾਂਗੇ ਬਾਈ ਜੀ।
ਠੀਕ ਹੈ ਮਿੱਤਰੋ, ਨੰਬਰ।
ਹਾਂਜੀ ਹਾਂਜੀ।